ਲਿੰਕ ਰੋਡਾਂ ਦੇ ਨਿਰਮਾਣ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਠੇਕੇਦਾਰਾਂ ਦੇ ਨਾਲ ਬੀਤੇ ਦਿਨੀ ਮੀਟਿੰਗਾਂ ਵੀ ਹੋਈਆਂ ਨੇ ਅਤੇ ਉੱਥੇ ਖਾਸ ਤੌਰ ਤੇ ਜੋ ਠੇਕੇਦਾਰ ਨੇ, ਜੋ hot mix plant association of Punjab ਦੀ, ਉਸ ਵੱਲੋਂ ਵੀ ਕਾਫੀ ਤਰ੍ਹਾਂ ਦੀਆਂ ਜੋ ਮੰਗਾਂ ਨੇ ਉਹ ਸਰਕਾਰ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ ਅਤੇ ਅਧਿਕਾਰੀਆਂ ਨੂੰ ਇਸ ਨੂੰ ਲੈ ਕੇ ਪੱਤਰ ਵੀ ਲਿਖਿਆ ਜਾ ਚੁੱਕਿਆ ਹੈ। ਇਸ ਸਮੇਂ ਸਾਡੇ ਨਾਲ ਪੰਜਾਬ ਹੋਟ ਮਿਕਸ ਪਲਾਂਟ ਐਸੋਸੀਏਸ਼ਨ ਦੇ ਪ੍ਰਧਾਨ ਤਾਰਾ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਜੀ ਮੀਡੀਆ ਦਾ ਬਹੁਤ ਬਹੁਤ ਸਵਾਗਤ। ਜਿਹੜਾ ਹੋਟ ਮਿਕਸ ਪਲਾਂਟ ਐਸੋਸੀਏਸ਼ਨ ਨੂੰ ਲੈ ਕੇ ਤੁਸੀਂ ਇੱਕ ਪੱਤਰ ਲਿਖਿਆ ਅਧਿਕਾਰੀਆਂ ਨੂੰ, ਲਿੰਕ ਰੋਡਾਂ ਬਣਾਉਣ ਨੂੰ ਲੈ ਕੇ ਹੱਥ ਖੜੇ ਕਰ ਦਿੱਤੇ ਨੇ, ਇਹ ਕੀ ਦਿੱਕਤ ਆਈ ਕਿ ਜਿਸ ਕਰਕੇ ਪੱਤਰ ਵੀ ਲਿਖਣਾ ਪਿਆ ਅਤੇ ਲਿੰਕ ਰੋਡਾਂ ਬਣਾਉਣ ਤੋਂ ਹੱਥ ਵੀ ਖੜੇ ਕਰਨੇ ਪਏ?
ਸਰ, ਜਦੋਂ ਹੁਣ ਪਹਿਲਾਂ ਤਾਂ ਅੱਜ ਦੇ 3, 3.5 ਸਾਲ ਪੰਜਾਬ 'ਚ ਕੋਈ ਲਿੰਕ ਰੋਡ ਲੱਗੀ ਹੋਈ ਨਹੀਂ, ਕੋਈ ਪਾਲਿਸੀ ਨਹੀਂ ਸੀ ਲਿੰਕ ਰੋਡਾਂ ਦੀ ਬਣਾਈ। ਹੁਣ ਸਰਕਾਰ ਨੇ ਪਾਲਿਸੀ ਕੱਢੀ ਹੈ ਵੀ ਲਿੰਕ ਰੋਡਾਂ ਜਿਹੜੀਆਂ ਡਿਊ ਹੈ ਉਹ ਆਪਾਂ ਬਣਾਉਣੀ ਹੈ, ਪਰ ਨਾਲ ਇੱਕ ਸ਼ਰਤ ਰੱਖਤੀ ਵੀ ਤੁਸੀਂ ਲਿੰਕ ਰੋਡਾਂ ਜਿਹੜੀਆਂ ਬਣਾਉਣੀਆਂ, ਇਹਨਾਂ 'ਤੇ ਜਿਹੜੀਆਂ ਸਪੈਸੀਫਿਕੇਸ਼ਨ ਹੈ ਉਹ ਤਾਂ ਪੁਰਾਣੀਆਂ ਹੀ ਹੋਣਗੀਆਂ, ਵੀ ਇਕੱਲੀ ਪਤਲੀ ਜਿਹੀ ਪੀਸੀ ਹੋਊਗੀ, ਪਰ ਤੁਸੀਂ ਉਹ ਸੜਕ ਦੀ ਸੰਭਾਲ 5 ਸਾਲ ਕਰਨੀ ਹੈ। ਤਾਂ ਅਸੀਂ ਉਸ ਤੋਂ ਹੱਥ ਖੜ੍ਹੇ ਕਰਤੇ ਵੀ ਅਸੀਂ ਇਹ ਨਹੀਂ ਕਿ ਅਸੀਂ ਬਾਈਕਾਟ ਕੀਤਾ। ਸਾਨੂੰ ਫਿਰ 23 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੱਦਿਆ ਸੀਗਾ ਉੱਥੇ। ਉੱਥੇ ਸੈਕਟਰੀ ਮੰਡੀ ਬੋਰਡ ਵੀ ਸੀ, ਉੱਥੇ ਹੋਰ IAS ਅਫਸਰ ਸੀ, ਉੱਥੇ ETO ਸਾਹਿਬ ਵੀ ਸੀਗੇ, ਆਪਣੇ ਮਿਨਿਸਟਰ ਜਿਹੜੇ ਇੱਕ ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਵੀ ਸੀਗੇ, ਉੱਥੇ ਮੰਡੀ ਬੋਰਡ ਦੇ ਸਾਰੇ ਉੱਚ ਅਫਸਰ ਚੀਫ ਸੀਗੇ, ਐਕਸ਼ਨ ਸੀਗੇ। ਉੱਥੇ ਉਹਨਾਂ ਸਾਹਿਬ ਤੋਂ ਪੁੱਛਿਆ ਸੀ ਵੀ ਤੁਸੀਂ ਕਿਉਂ ਨਹੀਂ ਬਣਾਉਣਾ ਚਾਹੁੰਦੇ? ਤਾਂ ਮੈਂ ਵਿਸਥਾਰ 'ਚ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ ਸੀਗਾ ਵੀ ਅਸੀਂ ਸਾਨੂੰ ਆਹ ਆਹ ਕਾਰਨ ਹੈ ਵੀ ਇੱਕ ਹੈਵੀ ਟ੍ਰੈਫਿਕ ਹੋ ਗਈ ਸੜਕਾਂ 'ਤੇ ਜੀ, ਇੱਕ ਸ਼ੈਲਰ ਵੱਡੇ ਲੱਗ ਗਏ ਉੱਥੇ, ਬਹੁਤ ਟਰੱਕਾਂ ਦੀ ਆਵਾਜਾਈ ਹੈ, ਠੀਕ ਹੈ ਜੀ, ਬਰਮੇ 'ਤੇ ਤੁਸੀਂ ਮਿੱਟੀ ਨਹੀਂ ਦਿੰਦੇ, ਜ਼ਿਮੀਂਦਾਰਾਂ ਨੇ ਬਰਮ ਸਾਰੇ ਵੱਢ ਲਏ। ਤੁਹਾਨੂੰ ਮੈਂ ਸ਼ਾਰਟਕਟ ਦੱਸੂੰਗਾ ਵੀ ਇਹ ਜਿਹੜੀਆਂ ਪ੍ਰੋਬਲਮ ਹੁੰਦਾ ਹੈ, ਇਹ ਕਰਕੇ ਅਸੀਂ ਟੈਂਡਰ ਤਾਂ ਨਹੀਂ ਪਾਉਂਦੇ ਵੀ ਇਸ ਹਿਸਾਬ ਨਾਲ 5 ਸਾਲ ਸੜਕਾਂ ਨਹੀਂ ਚੱਲਣੀਆਂ। ਤੁਸੀਂ ਇਹਨਾਂ ਨੂੰ ਪ੍ਰੋਪਰ ਡਿਜ਼ਾਈਨ ਕਰਾਓ, ਉਹਨਾਂ ਕੁ ਮਟੀਰੀਅਲ ਦਿਓ, ਅਸੀਂ ਨਹੀਂ ਕਹਿੰਦੇ ਜੀ ਨੈਸ਼ਨਲ ਹਾਈਵੇ ਦੇ ਬਰੋਬਰ ਦਿਓ, ਉਹਨਾਂ ਕੁ ਮਟੀਰੀਅਲ ਦਿਓ ਜਿੰਨੇ ਕੁ 'ਤੇ ਸ਼ੈਲਰਾਂ ਦਾ ਲੋਡ, ਮੰਡੀਆਂ ਦਾ ਲੋਡ ਸਹਿ ਸਕਣ। ਹੁਣ ਹੋਰ ਕੁਛ ਨਹੀਂ ਹੁੰਦਾ ਸੀ ਲਿੰਕ ਰੋਡਾਂ 'ਤੇ। ਉਦੋਂ ਫਿਰ ਬੜੀ ਸਸਤੀ ਜਿਹੀਆਂ ਸਪੈਸੀਫਿਕੇਸ਼ਨ ਲੈ ਕੇ ਸੜਕਾਂ ਬਣਾਤੇ ਸੀ, ਚਲੋ ਪਿੰਡਾਂ ਨੂੰ ਪੱਕੇ ਰਸਤੇ ਦੇ ਦਿਓ। ਹੁਣ ਹਾਲਾਤ ਬਦਲ ਗਏ। ਹੁਣ ਲਿੰਕ ਰੋਡ 'ਤੇ ਤੁਹਾਨੂੰ ਮੈਂ ਦਿਖਾ ਕੇ ਲਿਆਉਂਗਾ, ਹੁਣ ਲਿੰਕ ਰੋਡ 'ਤੇ
ਸਹੀ ਗੱਲ ਹੈ, ਤੁਸੀਂ ਕਿਹਾ ਦਿਖਾ ਕੇ ਲਿਆਓ, ਹਕੀਕਤ ਤਾਂ ਦੇਖਣ ਨਾਲ ਹੀ ਪਤਾ ਲੱਗੇਗੀ।
ਹਾਂ, ਤੁਹਾਨੂੰ ਮੈਂ ਦਿਖਾ ਕੇ ਲਿਆਉਂਗਾ, 15-15 ਸ਼ੈਲਰ ਲੱਗੇ। ਤੁਹਾਨੂੰ ਮੈਂ ਹੈਵੀ ਲੋਡ ਚੱਲਦਾ ਦਿਖਾਊਂਗਾ, ਟਰੱਕ ਭਰੇ ਹੋਏ ਚੱਲਦੇ ਦਿਖਾਊਂਗਾ ਮੈਂ, ਸ਼ੈਲਰ 'ਤੇ ਆ ਰਹੇ ਹੈ, ਵੱਡੇ ਵੱਡੇ ਸ਼ੈਲਰ ਲੱਗੇ। ਉਹ ਜਿਹੜੇ ਤੁਸੀਂ ਟਰੱਕ ਕਰ ਰਹੇ ਹੈ, ਉਹੋ ਹੀ ਟਰੱਕ ਜੀਟੀ ਨੈਸ਼ਨਲ ਹਾਈਵੇ ਤੇ ਚੱਲਦੇ ਆ, ਉਹਨੇ ਭਰਨ ਵਾਲੀ ਲਿੰਕ ਰੋਡ ਤੇ ਚੱਲ ਰਹੇ ਆ। ਮੰਡੀਆਂ ਬਣ ਗਈਆਂ, ਮੰਡੀਆਂ ਤੋਂ ਕਣਕ ਗੋਦਾਮਾਂ 'ਚ ਜਾਂਦੀ ਆ। ਗੋਦਾਮ ਵੀ, ਪਲੰਥਾਂ ਵੀ ਇੱਥੇ ਬਣੀਆਂ ਹੋਈਆਂ, ਉਹ ਵੀ ਤੁਹਾਨੂੰ ਪਲੰਥਾਂ ਵੀ ਦਿਖਾਊਂਗਾ ਮੈਂ ਉੱਥੇ।
ਚੱਲੀਏ ਫਿਰ ਦੇਖੀਏ ਮਾੜਾ ਉੱਥੇ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਸਾਈਡ ਤੇ ਜਾ ਕੇ ਗੱਲ ਬਣੂਗੀ। ਤੁਹਾਨੂੰ ਬਰਮ ਵੀ ਵੱਢੇ ਹੋਏ ਦਿਖਾਊਂਗਾ, ਬਰਮ ਨੀਵੇਂ ਵੀ ਤੁਹਾਨੂੰ ਦਿਖਾਊਂਗਾ ਮੈਂ, ਸੜਕਾਂ ਟੁੱਟਦੀਆਂ ਕਿਵੇਂ ਉਹ ਵੀ ਦਿਖਾਊਂਗਾ ਮੈਂ।
ਠੀਕ ਠੀਕ, ਤਾਂ ਚਲੋ ਚਲੋ ਫਿਰ ਚੱਲਦੇ ਹਾਂ।
ਚਲੋ
ਤਾਂ ਸਾਨੂੰ ਤਾਰਾ ਸਿੰਘ ਜਿਹੜੇ ਨਾਲ ਲੈ ਕੇ ਜਾ ਰਹੇ ਨੇ, ਉਹ ਖੁਦ ਜਿਹੜੀ ਚੀਜ਼ ਦਿਖਾਉਣਗੇ ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਇਹ ਪੱਤਰ ਲਿਖੇ ਨੇ ਕਿ ਇਹ ਇਹ ਚੀਜ਼ਾਂ ਦੇ ਵਿੱਚ ਸੁਧਾਰ ਹੋਣੇ ਬਹੁਤ ਜ਼ਰੂਰੀ ਨੇ। ਪੰਜਾਬ ਹੋਟਮਿਕਸ ਪਲਾਂਟ ਦੇ ਐਸੋਸੀਏਸ਼ਨ ਦੇ ਪ੍ਰਧਾਨ ਤਾਰਾ ਸਿੰਘ ਜੀ ਸਾਨੂੰ ਪਹਿਲੀ ਸਾਈਟ ਤੇ ਲੈ ਕੇ ਆਏ ਨੇ। ਸਰ, ਇਸ ਜਗ੍ਹਾ ਦਾ ਜ਼ਿਕਰ ਕੀਤਾ ਜਾਵੇ, ਜਿਸ ਤਰੀਕੇ ਤੁਸੀਂ ਕਹਿੰਦੇ ਹੋ ਕਿ ਅਸੀਂ ਪੱਤਰ ਲਿਖਿਆ, ਪੱਤਰ ਦੇ ਵਿੱਚ ਜਿਹੜੇ ਜਿਹੜੇ ਪੁਆਇੰਟ ਲਿਖੇ ਉਹ ਤੁਹਾਨੂੰ ਦਿਖਾਵਾਂਗੇ ਜਾ ਕੇ, ਇਹਦੇ ਵਿੱਚ ਕੀ ਕੁਝ ਖਾਸ ਹੈ, ਇਸ ਦਾ ਸੰਬੰਧ ਕਿੱਥੋਂ ਤੱਕ ਹੈ ਕਹਿ ਸਕਦੇ ਪੱਤਰ?
ਆਹ ਦੇਖੋ ਤੁਸੀਂ, ਤੁਹਾਨੂੰ ਇੱਕ ਸੜਕ ਦਿਖਾਉਣੇ ਆ। ਆਹ ਦੇਖੋ, ਇਹਦੇ ਮਾਰੋ ਸ਼ਾਟ। ਇਹ 18 ਫੁੱਟੀ ਸੜਕ ਹੈ, ਇਹ 18 ਫੁੱਟੀ ਸੜਕ ਹੈ।
ਹੂੰ
ਇਹ ਤੋਂ ਇੱਕ ਲਿੰਕ ਰੋਡ ਆ ਨਿਕਲਦੀ ਹੈ, ਇਹ 10 ਫੁੱਟੀ ਸੜਕ ਹੈ।
ਜੀ।
ਆਹ ਜਿਹੜੀ 18 ਫੁੱਟੀ ਸੜਕ ਹੈ, ਇਹਦੇ ਉੱਤੇ ਮਟੀਰੀਅਲ ਲਗਭਗ ਇਸ ਲਿੰਕ ਰੋਡ ਨਾਲੋਂ ਦੁੱਗਣਾ ਲਿਆ ਹੋਇਆ ਹੈ।
ਹੂੰ ਹੂੰ
ਪਰ ਜੇ ਆਪਾਂ ਗੱਲ ਕਰੀਏ ਟ੍ਰੈਫਿਕ ਲੋਡ ਦੀ, ਤਾਂ ਟ੍ਰੈਫਿਕ ਲੋਡ 10 ਫੁੱਟੀ 18 ਫੁੱਟੀ ਤੋਂ ਜ਼ਿਆਦਾ 10 ਫੁੱਟੀ ਤੇ, ਕਿਉਂਕਿ ਇਹਦੇ ਤੇ ਕੋਈ ਸ਼ੈਲਰ ਨਹੀਂ, ਸਿਰਫ ਇੱਕ ਸ਼ੈਲਰ ਲੱਗਿਆ ਹੋਇਆ ਇੱਥੇ।
ਹੂੰ ਹੂੰ ਹੂੰ
ਆਹ ਦੇਖੋ, 10 ਫੁੱਟੀ ਤੋਂ ਆ ਗੁਜ਼ਰ ਰਿਹਾ ਹੈ, ਟਰੱਕ ਗੁਜ਼ਰ ਰਹੇ ਹੈ।
ਹੂੰ
ਇਹਦੇ ਤੇ ਘੱਟੋ ਘੱਟ 15 ਸ਼ੈਲਰ ਹੈ।
ਜੀ।
ਇਹਦੇ ਤੇ 15 ਸ਼ੈਲਰਾਂ ਕਰਕੇ ਸਾਹਮਣੇ ਇੱਧਰ ਕਾਕਾ ਜੀ ਮਾਰੋ, ਕੈਮਰਾਮੈਨ ਨੂੰ ਕਹੂੰਗਾ ਮੈਂ, ਇੱਧਰ ਨਿਗਾਹ ਮਾਰੋ ਸਾਹਮਣੇ ਆਓ ਤੁਸੀਂ।
ਹੂੰ ਹੂੰ
ਇਹ ਆਹ ਦੇਖੋ, ਆਹ ਦੇਖੋ, ਹੈਵੀ ਟ੍ਰੈਫਿਕ ਤੇ ਆ ਰਹੀ ਹੈ, 15 ਸ਼ੈਲਰ ਹੈ। ਜਦੋਂ ਆਹ ਸੜਕ ਤੇ ਦੁੱਗਣਾ ਮਟੀਰੀਅਲ ਲਿਆ ਹੋਇਆ ਹੈ ਤੇ ਇਹ ਸੜਕ ਇਹਦੀ ਮੇਨਟੇਨੈਂਸ ਵੀ 3 ਸਾਲ ਦੀ ਹੈ, ਤੇ ਫਿਰ ਆਹ ਸੜਕ ਕੱਲੀ ਪੀਸੀ ਲੈ ਕੇ ਐਡੇ ਹੈਵੀ ਮਟੀਰੀਅਲ ਨਾਲ ਜਿਹੜੇ ਆਹ ਆ ਰਹੇ ਹੈ, ਕਿਵੇਂ ਸੜਕ ਚੱਲੂਗੀ?
ਹੂੰ ਹੂੰ ਯਾਨੀ ਕਿ ਸਿੱਧੇ ਤੌਰ ਤੇ ਇਹ ਕਹਿ ਸਕਦੇ ਕਿ ਆਹ ਸੜਕ ਟੁੱਟੀ ਆ, ਇਸ ਸੜਕ ਦੇ ਟੁੱਟਣ ਦੇ ਵਿੱਚ ਠੇਕੇਦਾਰ ਦੀ ਜ਼ਿੰਮੇਵਾਰੀ ਨਹੀਂ ਗੀ, ਇਹ ਤਾਂ ਸਿੱਧੇ ਤੌਰ ਤੇ ਪ੍ਰਸ਼ਾਸਨਿਕ ਤੌਰ ਤੇ ਗਲਤੀਆਂ ਨਾ।
ਮੈਨੂੰ ਅਫਸਰ, ਹਾਂਜੀ, ਇਹ 'ਚ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਇਹ ਤੁਸੀਂ ਆਪ ਦੇਖੋ ਵੀ ਬਣੀਆਂ ਹੋਇਆ ਗੱਡੀਆਂ ਤੇ ਟਰੈਕਟਰਾਂ ਵਾਸਤੇ ਤੇ ਇਹਦੇ ਕੀ ਆ ਰਿਹਾ। ਆਹ ਦੇਖੋ, ਨੈਸ਼ਨਲ ਹਾਈਵੇ ਤੇ ਖਾਲੀ ਹੋ ਕੇ ਆ ਰਿਹਾ ਟਰੱਕ ਸ਼ੈਲਰਾਂ ਚੋਂ।
ਉਸ ਹਾਈਵੇ ਤੇ ਵੀ ਆਹ ਟਰੱਕ ਪਹੁੰਚਿਆ, ਉਸ ਹਾਈਵੇ ਤੋਂ ਬਾਅਦ ਇਸ ਹਾਈਵੇ ਸੜਕ ਤੇ ਵੀ ਇਹ ਟਰੱਕ ਆਇਆ, ਉਸ ਤੋਂ ਬਾਅਦ ਇਸ ਸੜਕ ਤੇ ਵੀ ਟਰੱਕ ਆਇਆ। ਲੋਡ ਪਿਆ ਜਾਂ ਕਹਿ ਸਕਦੇ ਉਹ ਲੋਡ ਵੱਧ ਚੱਕੀ ਫਿਰਦੇ ਸੀ ਫਾਲਤੂ ਦਾ?
ਦੇਖੋ, ਜਿਹੜੀ ਨੈਸ਼ਨਲ ਹਾਈਵੇ ਹੈ ਉਹਦੇ ਤੇ ਤਾਂ ਮੇਰੇ ਖਿਆਲ 'ਚ ਲਿੰਕ ਰੋਡ ਨਾਲੋਂ 1 ਕਿਲੋਮੀਟਰ ਜਿਹੜਾ ਖਰਚਾ ਹੈ ਉਹ 6-7 ਗੁਣੇ ਹੋਊਗਾ, 7 ਗੁਣੇ ਵੱਧ ਹੋਊਗਾ।
ਹੂੰ ਹੂੰ
ਆਹ ਜਿਹੜੀ 18 ਫੁੱਟੀ ਹੈ ਇਹਦੇ ਤੇ 4 3 4 ਗੁਣੇ ਵੱਧ ਹੋਊਗਾ। ਪਰ ਜਦੋਂ ਉੱਥੇ ਟਰੱਕ ਆਉਂਦੇ ਆ, ਉੱਥੇ ਤਾਂ ਫਿਰ ਵੀ ਪ੍ਰੋਪਰ ਸਪੀਡ ਨਾਲ ਤੁਰੇ ਆਉਂਦੇ ਟਰੱਕ, 18 ਫੁੱਟਿਆਂ ਦੇ ਪ੍ਰੋਪਰ ਸਪੀਡ।
ਜੀ।
ਜਦੋਂ ਇੱਥੇ ਆਉਂਦੇ ਆ ਟਰੱਕ, ਸ਼ੈਲਰਾਂ ਮੂਹਰੇ ਆਉਂਦੇ ਟਰੱਕ, ਇੱਥੇ ਬ੍ਰੇਕ ਵੀ ਮਾਰਦੇ ਆ, ਇੱਥੇ ਮੁੜਦੇ ਵੀ ਹੈ, ਇੱਥੇ ਅੱਗੇ ਪਿੱਛੇ ਵੀ ਹੁੰਦੇ ਆ। ਜਦੋਂ ਟਾਇਰਾਂ ਦੀ ਰਗੜ ਪੈਂਦੀ ਹੈ 10 ਫੁੱਟੀ ਸੜਕ ਨੂੰ, ਤਾਂ ਦੱਸੋ ਤੁਸੀਂ ਵੀ ਐਡੀਆਂ ਪੂਰ ਸਪੈਸੀਫਿਕੇਸ਼ਨ ਦੇ ਮੁਤਾਬਕ ਇਹ ਲਿੰਕ ਰੋਡਾਂ ਠੇਕੇਦਾਰ ਕਿਵੇਂ ਬਣਾ ਕੇ ਤੁਹਾਨੂੰ 5 ਸਾਲਾਂ ਵਾਸਤੇ ਦੇ ਦੇਣ, ਸਾਡੀ ਮਜਬੂਰੀ ਹੈ।
ਜਾਣੀ ਕਿ ਤੁਹਾਡੇ
ਇਹਨੂੰ ਡਿਜ਼ਾਈਨ ਕਰਾ ਲਓ, ਐਜ ਪਰ ਡਿਜ਼ਾਈਨ ਦੇ ਦਿਓ, ਅੱਧਾ ਬਣਦਾ, ਡੂਢਾ ਬਣਦਾ, ਤੀਜਾ ਬਣਦਾ, ਐਜ ਪਰ ਡਿਜ਼ਾਈਨ ਸਾਨੂੰ ਮਟੀਰੀਅਲ ਦੇ ਦਿਓ, ਅਸੀਂ ਦੁੱਗਣਾ ਤਿੱਗਣਾ ਨਹੀਂ ਕਹਿੰਦੇ।
ਜਾਣੀ ਕਿ ਉਹ ਪੁਰਾਣੀਆਂ ਪਾਲਿਸੀਆਂ ਦੇ ਨਾਲ, ਚਲੋ ਪਾਲਿਸੀਆਂ ਦੇ ਵਿੱਚ ਚੇਂਜ ਲਿਆਓ ਉਹਨਾਂ ਮੌਜੂਦਾ ਸਮੇਂ ਦੇ ਮੁਤਾਬਿਕ।
ਹਰੇਕ ਚੀਜ਼ 'ਚ ਚੇਂਜ ਆਈ ਹੈ, ਹਰੇਕ ਚੀਜ਼ ਨਵੀਆਂ ਮੰਡੀਆਂ ਬਣ ਗਈਆਂ, ਨਵੀਆਂ ਚੀਜ਼ਾਂ ਹੋ ਗਈਆਂ, ਕੱਲੀਆਂ ਲਿੰਕ ਰੋਡ ਦੀ ਹੈ ਜਿਹਦੇ 'ਚ ਕੋਈ ਚੇਂਜ ਨਹੀਂ ਆਈ ਹਜੇ ਤੱਕ। ਸਾਡੀ ਇਹੀ ਬੇਨਤੀ ਹੈ ਵੀ ਜੇ ਪੰਜਾਬ ਦਾ ਪੈਸਾ ਬਚਾਉਣਾ ਹੈ ਤਾਂ ਜਿੱਥੇ ਹੁਣ 100 ਰੁਪਈਆ ਲੱਗਦਾ ਹੈ ਉੱਥੇ 150 ਲਾ ਦਿਓ, ਪਰ ਐਂ ਨਾ ਹੋਵੇ ਵੀ 100 ਹੁਣ ਲਾ ਦਿਓ, ਸਾਲ ਬਾਅਦ ਫੇਰ 100 ਲਾਓ ਤੇ ਸਾਲ ਬਾਅਦ ਫੇਰ 100 ਲਾਓ। ਜੇ ਹੁਣ 100 ਦੀ ਥਾਂ 'ਤੇ 150 ਲਾਉਂਗੇ ਤਾਂ ਫਿਰ ਉਹ 5 ਸਾਲ ਅਸੀਂ ਤੁਹਾਨੂੰ ਚਲਾ ਕੇ ਦਿਖਾਵਾਂਗੇ।
ਚਲੋ ਇਹ ਪੁਆਇੰਟ ਤੁਹਾਡਾ, ਤੁਸੀਂ ਕਹਿ ਰਹੇ ਹੋ ਕਿ 5 ਸਾਲ ਅਸੀਂ ਚਲਾ ਦਾਂਗੇ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪੁਆਇੰਟ ਰੱਖੇ ਨੇ, ਉਹਨਾਂ ਪੁਆਇੰਟਾਂ ਤੇ ਚੱਲ ਗਏ ਫਿਰ।
ਹੁਣ ਸਰ ਮੈਂ ਬਰਮਾ ਦੀ ਪਹਿਲਾਂ ਬੇਨਤੀ ਕੀਤੀ ਤੁਹਾਨੂੰ, ਇੱਕ ਹੀ ਪਹਿਲਾਂ ਇੱਥੇ ਵੀ ਨਿਗਾਹ ਮਰਾਈ ਸੀ ਮੈਂ ਬਰਮਾ 'ਤੇ। ਹੁਣ ਆਪਾਂ ਬਰਮਾ 'ਤੇ ਚੱਲਦੇ ਹਾਂ ਜਿੱਥੇ ਜ਼ਿਮੀਂਦਾਰਾਂ ਨੇ ਬਰਮ ਵੱਢੇ ਹੋਏ ਆ, ਸੜਕਾਂ ਉੱਚੀਆਂ, ਬਰਮਾ 'ਤੇ ਮਿੱਟੀ ਨਹੀਂ ਪਈ ਹੋਈ, ਆਪਾਂ ਉੱਥੇ ਚੱਲਦੇ ਹਾਂ।
ਤਾਂ ਚਲੋ ਬਰਮ ਦਾ ਜ਼ਿਕਰ ਹੋ ਰਿਹਾ ਕਿ ਬਰਮ ਵੀ ਅਸੀਂ ਉਸ ਚਿੱਠੀ ਦੇ ਵਿੱਚ ਲਿਖਿਆ, ਤਾਂ ਉਹ ਬਰਮ ਵੀ ਜਿਹੜੇ ਆਪਾਂ ਨੂੰ ਦਿਖਾ ਕੇ ਲਿਆਉਣਗੇ ਕਿ ਬਰਮਾ ਕਰਕੇ ਲਿੰਕ ਰੋਡਾਂ ਦੇ ਉੱਪਰ ਕੀ ਨੁਕਸਾਨ ਹੁੰਦਾ। ਸਾਈਟ ਨੰਬਰ 2 ਤੇ ਇਸ ਸਮੇਂ ਜੋ ਤਾਰਾ ਸਿੰਘ ਜੀ ਨੇ, ਪੰਜਾਬ ਹੋਟ ਮਿਕਸ ਪਲਾਂਟ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਸਾਨੂੰ ਲੈ ਕੇ ਆਏ ਨੇ। ਇਹ ਤਾਰਾ ਸਿੰਘ ਜੀ, 2 ਨੰਬਰ ਜਿਹੜੀ ਸਾਈਟ ਆ ਉਸ ਤੇ ਆਪਾਂ ਪਹੁੰਚ ਗਏ, ਸਾਈਟ ਨੰਬਰ 2। ਇਸ ਜਗ੍ਹਾ ਤੇ ਕੀ ਕੁਝ ਹੈ ਜਿਹੜੀ ਚੀਜ਼ ਨੂੰ ਲੈ ਕੇ ਤੁਸੀਂ ਖੁਲਾਸਾ ਕਰ ਰਹੇ ਹੋ?
ਮੈਂ 2 ਨੰਬਰ ਤੇ ਗੱਲ ਕੀਤੀ ਸੀ ਬਰਮਾ ਦੀ। ਮੈਂ ਮੁੱਖ ਮੰਤਰੀ ਨੂੰ 23 ਤਰੀਕ 'ਚ ਵੀ ਕਿਹਾ ਸੀਗਾ, ਮੈਂ ਕਿਹਾ ਕਿਸਾਨਾਂ ਨੇ ਸਾਰੇ ਬਰਮ ਸੜਕਾਂ ਨਾਲ ਵੱਢ ਰੱਖੇ ਹੈ, ਈਵਨ ਕਿ ਇੱਟ ਲਾਉਣ ਦੀ ਜਗ੍ਹਾ ਵੀ ਹੈ ਨਹੀਂ। ਤਾਂ ਅੱਜ ਮੈਂ ਤੁਹਾਨੂੰ ਮੌਕੇ 'ਤੇ ਲੈ ਕੇ ਆਇਆ ਹਾਂ। ਹੁਣ ਕੈਮਰਾਮੈਨ ਨੂੰ ਵੀ ਬੇਨਤੀ ਹੈ ਵੀ ਦੇਖੋ ਜੀ ਮਾੜਾ ਜਿਹਾ, ਆਹ ਦੇਖਿਓ, ਇੱਥੇ ਇੱਟ ਲੱਗਣ ਨੂੰ ਵੀ ਜਗ੍ਹਾ ਹੈ ਨਹੀਂ ਗੀ, ਸੜਕ ਟੁੱਟ ਰਹੀ ਹੈ, ਆਹ ਦੇਖੋ ਸੜਕ ਭੁਰ ਰਹੀ ਹੈ, ਆਹ ਦੇਖੋ ਇਹ, ਆਹ ਦੇਖੋ ਇਹ, ਆਹ ਦੇਖੋ ਸੜਕ ਟੁੱਟ ਰਹੀ ਹੈ ਇੱਥੋਂ। ਬਰਮ 0% ਨੇ ਦੋਨੇ ਪਾਸੇ। ਜੇ ਬਰਮ ਐਂ ਰਹਿਣਗੇ ਤਾਂ ਦੱਸੋ ਅਸੀਂ 5 ਸਾਲ ਦੀ ਇਹਨਾਂ ਨੂੰ ਕਿਵੇਂ ਗਰੰਟੀ ਦੇਵਾਂਗੇ?
ਮੈਂ ਇੱਕ ਸਵਾਲ ਕਰਦਾ ਤੁਹਾਨੂੰ, ਮੰਨ ਲਓ ਇਹ ਸੜਕ ਦਾ ਠੇਕਾ ਤੁਹਾਨੂੰ ਟੈਂਡਰ ਦੇ ਦਿੱਤਾ ਗਿਆ, ਕਿ ਇਸ ਤੇ ਪੋਸੀਬਲ ਹੈ ਕਿ ਸੜਕ ਬਣ ਜੂਗੀ? ਕਿਉਂਕਿ ਐਜਿੰਗ ਨਹੀਂ ਹੋਣੀ, ਇੱਟਾਂ ਨਹੀਂ ਸਾਈਡਾਂ ਤੇ ਲੱਗ ਸਕਣੀਆਂ, ਫਿਰ ਪੋਸੀਬਿਲਿਟੀ ਹੈਗੀ ਹੈ ਕਿ ਇਹ ਸੜਕ ਬਣ ਜੂਗੀ?
ਸਰ ਇਹ ਸੜਕ ਜਿਹੜੀ 5 ਸਾਲ ਦੀ, ਇਹ ਸੜਕ ਆਪਾਂ ਗਰੰਟੀ ਨਾਲ ਬਣਾਈਏ, 1 ਸਾਲ ਵੀ ਨਹੀਂ ਚੱਲਣੀ, ਭਾਵੇਂ ਇੱਥੇ ਸਿਉਨੇ ਵਰਗੀਆਂ ਚੀਜ਼ਾਂ ਲਾ ਦਿਓ, 1 ਸਾਲ ਨਹੀਂ ਚੱਲਣੀ। ਜਦੋਂ ਆਪਾਂ ਇਹਦੀ ਕੋਈ ਸਪੋਰਟ ਹੀ ਹੈ ਨਹੀਂ। ਜੇ ਕੋਈ ਸਪੋਰਟ ਹੋਊਗੀ, ਜੇ ਇਹਨਾਂ ਖੇਤਾਂ 'ਚ ਝੋਨਾ ਲੱਗਦਾ ਹੋਊਗਾ, ਪਾਣੀ ਉਹਦੇ 'ਤੇ ਕਰਾਉਂਦਾ ਹੋਊਗਾ ਤਾਂ ਵੀ ਮਾਰ ਇਹਦੀ, ਠੀਕ ਹੈ ਜੀ। ਜੇ ਸਪੋਰਟ ਹੀ ਸੜਕ ਦੀ ਹੈ ਨਹੀਂ, ਐਜਿੰਗ ਸੜਕ ਨੂੰ ਮੇਨ 10 ਫੁੱਟੀ ਸੜਕ ਦੇ ਇੱਟਾਂ ਦੀ ਐਜਿੰਗ ਖੜ੍ਹਵੀਂ ਇੱਟ ਲੱਗਦੀ ਹੈ, ਉਹ ਰੋਕਦੀ ਹੈ। ਇੱਥੇ ਐਜਿੰਗ ਟੁੱਟ ਗਈ ਸਾਰੀ, ਆਹ ਦੇਖੋ ਇੱਥੇ ਐਜਿੰਗ ਭਰ ਭਰ ਕੇ ਖਤਮ ਹੋਈ ਹੋਈ ਹੈ।
ਤਿੰਨ ਚਾਰ ਚੀਜ਼ਾਂ ਦਾ ਜ਼ਿਕਰ ਜਿਹੜਾ ਸਾਨੂੰ ਦੱਸਤਾ। ਪਹਿਲਾ ਜਿਹੜਾ ਕਿ ਭਾਰ ਬਹੁਤ ਜ਼ਿਆਦਾ ਸੜਕਾਂ ਤੇ ਪੈਂਦਾ, ਦੂਸਰਾ ਬਰਮ ਹੈ ਨਹੀਂ ਗੇ, ਬਰਮ ਖਤਮ ਹੋ ਗਏ, ਸੜਕਾਂ ਦਾ ਨੁਕਸਾਨ ਹੋ ਰਿਹਾ। ਇਸ ਤੋਂ ਅਗਲੇ ਪੁਆਇੰਟ ਕਿਹੜੇ ਨੇ ਜਿਨ੍ਹਾਂ ਦਾ ਤੁਸੀਂ ਹਮੇਸ਼ਾ ਜ਼ਿਕਰ ਕਰਦੇ ਹੋ?
ਸਰ ਇੱਕ ਫਿਰਨੀਆਂ, ਫਿਰਨੀਆਂ ਤੇ ਜਿੱਥੇ ਘਰ ਹੈ ਉੱਥੇ ਪਾਣੀ ਦੀ ਨਿਕਾਸੀ ਹੈ ਨਹੀਂ ਗੀ, ਪਾਣੀ ਖੜਦਾ, ਸੜਕਾਂ ਟੁੱਟ ਜਾਂਦੀਆਂ। ਚਲੋ ਮੈਂ ਤੁਹਾਨੂੰ ਇੱਕ ਜਿਉਂਦੇ ਪਿੰਡ ਦੀ ਫਿਰਨੀ ਤੇ ਲੈ ਕੇ ਚੱਲਦਾ।
ਤਾਂ ਬਿਲਕੁਲ ਦੇਖੋ, ਅਗਲੇ ਪਿੰਡ ਜਾਂਦੇ ਜਿੱਥੇ ਕਹਿ ਸਕਦੇ ਫਿਰਨੀ ਦਾ ਜ਼ਿਕਰ ਆਉਂਦਾ, ਜੋ ਕਹਿ ਸਕਦੇ ਚਿੱਠੀ ਅਧਿਕਾਰੀਆਂ ਨੂੰ ਲਿਖੀ ਗਈ ਐਸੋਸੀਏਸ਼ਨ ਵੱਲੋਂ ਕਿ ਇਹਨਾਂ ਚੀਜ਼ਾਂ ਦਾ ਜ਼ਿਕਰ ਹੈ ਜੀ, ਇਹਨਾਂ ਚੀਜ਼ਾਂ ਕਰਕੇ ਜਿਹੜੀਆਂ ਸੜਕਾਂ ਨੇ ਟੁੱਟ ਜਾਂਦੀਆਂ ਨੇ। ਹੁਣ ਤੁਸੀਂ ਇਹ ਦੇਖੋ, ਇਸ ਜੋ ਕਹਿ ਸਕਦੇ ਸੜਕ ਤੇ ਅਸੀਂ ਬੈਠੇ ਹਾਂ, ਇਹ ਜਿਹੜੀ ਕਹਿ ਸਕਦੇ ਆ ਇਹ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਇੱਕ ਬਾਉਂਡਰੀ ਬਣਾਉਂਦੀਆਂ ਸੜਕ ਦੀਆਂ, ਇਹ ਇੱਟਾਂ ਹੁੰਦੀਆਂ ਨੇ। ਇਹਨਾਂ ਇੱਟਾਂ ਤੋਂ ਅੱਗੇ ਜਿਹੜਾ 5-6 ਫੁੱਟ ਦਾ ਏਰੀਆ ਹੁੰਦਾ, 4 ਫੁੱਟ ਜਿਹੜਾ ਏਰੀਆ ਚਾਹੀਦਾ ਹੁੰਦਾ, ਉਹ ਏਰੀਆ ਜਿਹੜਾ ਖਾਸ ਤੌਰ ਤੇ ਇੰਨਾ ਹੁੰਦਾ ਜਿਹਦੇ ਨਾਲ ਕਹਿ ਸਕਦੇ ਇੱਕ ਸੜਕ ਨੂੰ ਸਪੋਰਟ ਮਿਲਦੀ ਹੈ।
ਘੱਟੋ 5 ਫੁੱਟ 4 ਫੁੱਟ ਤਾਂ ਚਾਹੀਦਾ ਨਾ ਜੀ, ਘੱਟੋ ਘੱਟ 4 ਫੁੱਟ ਚਾਹੀਦੀ ਹੈ।
ਪਰ ਇਸ ਜਗ੍ਹਾ ਤੇ ਕੋਈ ਚੀਜ਼ ਨਹੀਂ ਗੀ। ਇਹ ਜਿਹੜੀ ਕਹਿ ਸਕਦੇ ਬਰਮ ਹੈ, ਇਹ ਖਤਮ ਕਰ ਦਿੱਤੀ ਗਈ ਹੈ। ਇਸ ਪਾਸੇ ਬਰਮ ਖਤਮ ਕਰ ਦਿੱਤੀ ਗਈ ਹੈ ਅਤੇ ਠੇਕੇਦਾਰਾਂ ਦਾ ਇਹੀ ਜ਼ਿਕਰ ਹੈ ਕਿ ਜਦੋਂ ਬਰਮ ਖਤਮ ਹੋਣ ਲੱਗ ਗਏ ਤਾਂ ਸੜਕਾਂ ਕਿਸ ਤਰੀਕੇ ਰੁਕਣਗੀਆਂ। ਸੜਕਾਂ ਨੂੰ ਜਿਹੜਾ ਰੱਖਣਾ ਉਸ ਤਰੀਕੇ ਇੱਕ 5 ਸਾਲ ਤੱਕ ਸਹੀ ਰੱਖਣਾ, ਉਸ ਦੇ ਵਿੱਚ ਕਿਤੇ ਨਾ ਕਿਤੇ ਬਰਮ ਦਾ ਯੋਗਦਾਨ ਹੁੰਦਾ। ਪਰ ਇਸ ਦੇ ਵਿੱਚ ਹੁਣ ਠੇਕੇਦਾਰ ਕੀ ਕਰੇ? ਸਿੱਧੇ ਤੌਰ ਤੇ ਅਫਸਰਸ਼ਾਹੀ ਨੂੰ ਇਹ ਤਸਵੀਰ ਦੇਖਣੀ ਚਾਹੀਦੀ ਹੈ ਕਿ ਬਿਨਾਂ ਗਰਾਊਂਡ ਤੇ ਉਤਰੇ ਕੰਮ ਨਹੀਂ ਹੋ ਸਕਦਾ। ਗਰਾਊਂਡ ਤੇ ਦੇਖਣਾ ਪਏਗਾ ਕੀ ਕੀ ਦਿੱਕਤਾਂ ਨੇ ਅਤੇ ਉਸ ਤੋਂ ਬਾਅਦ ਹੀ ਜਿਹੜੇ ਅੱਗੇ ਕੰਮ ਵਧਦੇ ਨੇ। ਪਰ ਤੀਸਰੀ ਸਾਈਡ ਤੇ ਲੈ ਕੇ ਜਾ ਰਹੇ ਨੇ ਕਿ ਤੀਸਰੀ ਸਾਈਡ ਜਿੱਥੇ ਜ਼ਿਕਰ ਆਉਂਦਾ ਪਾਣੀ ਨੂੰ ਲੈ ਕੇ ਕਿ ਫਿਰਨੀਆਂ ਦੇ ਉੱਪਰ ਪਾਣੀ ਹੋ ਜਾਂਦਾ ਇਕੱਠਾ, ਉਸ ਕਰਕੇ ਵੀ ਸੜਕਾਂ ਟੁੱਟ ਜਾਂਦੀਆਂ ਨੇ। ਤਾਂ ਉਹ ਚੱਲਦੇ ਆ ਦੂਸਰੀ ਫਿਰਨੀ ਤੇ। ਤਾਰਾ ਸਿੰਘ ਜੀ ਇਸ ਸਮੇਂ ਸਾਨੂੰ ਸਾਈਟ ਨੰਬਰ 3 ਤੇ ਲੈ ਕੇ ਆਏ ਆ, ਜਿਸ ਪੱਤਰ ਦੇ ਵਿੱਚ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਗਿਆ ਕਿ ਪਾਣੀਆਂ ਕਰਕੇ ਸੜਕਾਂ ਦਾ ਬਹੁਤ ਨੁਕਸਾਨ ਹੁੰਦਾ। ਤਾਰਾ ਸਿੰਘ ਜੀ, ਇਹ ਜਿਹੜੇ ਪਾਣੀਆਂ ਦਾ ਕਰਕੇ ਕਿਸੇ ਦੇ ਸੜਕਾਂ ਦਾ ਨੁਕਸਾਨ ਹੁੰਦਾ, ਇਸ ਦੇ ਵਿੱਚ ਕੀ ਨੁਕਸਾਨ ਹੁੰਦਾ ਸਿੱਧੇ ਤੌਰ ਤੇ ਦੇਖਿਆ ਜਾਵੇ ਤਾਂ?
ਮੈਂ ਇੱਕ ਤੁਹਾਨੂੰ ਕਿਹਾ ਸੀਗਾ ਵੀ ਜਦ ਸੀਵਰ ਓਵਰਫਲੋ ਹੋ ਜਾਂਦੇ ਆ, ਪਾਣੀਆਂ ਦੀ ਪੂਰਨ ਨਿਕਾਸੀ ਹੈ ਨਹੀਂ ਜਿਹੜੇ ਸੜਕਾਂ ਦੇ ਘਰ ਬਣੇ ਆ। ਪਹਿਲਾਂ ਤਾਂ ਦੇਖੋ, ਪਹਿਲਾਂ ਘਰ ਕਨੀ ਭਰੀਆਂ ਮਾਰਦੇ ਆ, ਆਹ ਘਰ ਬਣੇ ਹੋਏ ਆ, ਇਹਨਾਂ ਦੇ ਨਾਲ ਕੋਈ ਨਾਲੀ ਨਹੀਂ ਬਣੀ ਹੋਈ। ਠੀਕ ਹੈ ਜੀ, ਇੱਥੇ ਸੀਵਰ ਜ਼ਰੂਰ ਪਿਆ ਹੋਊਗਾ, ਪਿਆ ਕਿ ਨਹੀਂ ਪਿਆ ਮੈਨੂੰ ਪਤਾ ਨਹੀਂ, ਪਰ ਜਦੋਂ ਪਾਣੀ ਦੀ ਨਿਕਾਸੀ ਨਹੀਂ ਹੋਊਗੀ ਤੇ ਸੜਕਾਂ 'ਤੇ ਪਾਣੀ ਆਊਗਾ ਜਾਂ ਸੀਵਰ ਓਵਰਫਲੋ ਹੋਣਗੇ ਤਾਂ ਸੜਕਾਂ ਦਾ ਆਹ ਹਾਲ ਹੋਊਗਾ। ਆਹ ਮਾਰੋ ਜੀ, ਆਹ ਹਾਲ ਹੋਊਗਾ। ਤਾਂ ਹੁਣ ਇਹ 'ਚ ਠੇਕੇਦਾਰ ਦਾ ਕਸੂਰ ਕੱਢ ਦਿਓ ਵੀ ਠੇਕੇਦਾਰ ਦਾ ਕਸੂਰ ਕੀ ਹੈ। ਜਦੋਂ ਇਸ ਤਰ੍ਹਾਂ ਸੜਕਾਂ ਰਹਿਣਗੀਆਂ, ਐ ਪਾਣੀ ਖੜਾ ਰਹੂਗਾ, ਤਾਂ ਫਿਰ 5 ਸਾਲ ਦੀ ਮੇਨਟੇਨੈਂਸ ਕਿਹੜੇ ਪਾਸੋਂ ਠੇਕੇਦਾਰ ਦੇਊਗਾ? ਮੈਂ ਮਾਨ ਸਾਹਿਬ ਨੂੰ ਦੱਸਿਆ ਤੇ ਮਾਨ ਸਾਹਿਬ ਨੇ ਕਿਹਾ ਵੀ ਸੀ ਵੀ ਅਸੀਂ ਪਿੰਡਾਂ ਵਾਸਤੇ ਛੱਪੜ ਵੀ ਸਾਫ਼ ਕਰਾ ਰਹੇ ਹਾਂ, ਹੋਰ ਕਰਾ ਰਹੇ ਹਾਂ, ਪਰ ਜਿੰਨਾ ਚਿਰ ਸੜਕਾਂ ਦੇ ਨਾਲ ਵੱਡੇ ਨਾਲੇ ਨਾਲੀਆਂ ਨਿਕਾਸੀ ਦਾ ਪ੍ਰਬੰਧ ਅੱਗੇ ਜਾ ਕੇ ਉਹਨੂੰ ਛੱਪੜਾਂ 'ਚ ਨਹੀਂ ਪਾਉਂਦੇ ਤੇ ਆਹ ਚੀਜ਼ਾਂ ਨਹੀਂ ਹਟਦੀਆਂ, ਓਨਾ ਚਿਰ ਸੜਕਾਂ।
ਤਾਂ ਸਿੱਧੇ ਤੌਰ ਤੇ ਤਾਰਾ ਸਿੰਘ ਜੀ ਕਹਿ ਸਕਦੇ ਕਿ ਜੇਕਰ ਪੰਜਾਬ ਦੀਆਂ ਲਿੰਕ ਰੋਡਾਂ ਬਣਾਉਣੀਆਂ ਨੇ ਤਾਂ ਉਹ ਤਿੰਨ ਪੁਆਇੰਟ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਪੁਆਇੰਟ ਤਾਂ ਬਰਮ ਹੈ, ਬਰਮ ਪੂਰੇ ਕੀਤੇ ਜਾਣ, ਉਸੇ ਦੇ ਵਿੱਚ ਮਿੱਟੀ ਪਾਈ ਜਾਵੇ, ਬਰਮਾਂ ਦੇ ਉੱਪਰ ਜਿਹੜੀ ਮਿੱਟੀ ਪਾਈ ਜਾਵੇ। ਦੂਸਰਾ ਪੁਆਇੰਟ ਕਿ ਜਿਹੜਾ ਹੈਵੀ ਵਹੀਕਲ ਟੱਪਦੇ ਲਿੰਕ ਰੋਡਾਂ ਦੇ ਉੱਪਰ, ਉਹਨਾਂ ਦਾ ਜਿਹੜਾ ਪੈਮਾਨਾ ਉਹ ਚੇਂਜ ਕੀਤਾ ਜਾਵੇ। ਤੀਸਰਾ ਪਾਣੀ। ਇਹਨਾਂ ਚੀਜ਼ਾਂ ਦਾ ਜਦੋਂ ਹੱਲ ਹੋਏਗਾ, ਉਸ ਤੋਂ ਬਾਅਦ ਹੀ ਜਿਹੜੀ ਇਹ ਹੋਟ ਮਿਕਸ ਪਲਾਂਟ ਐਸੋਸੀਏਸ਼ਨ ਆ ਉਹ ਕੰਮ ਕਰੇਗੀ ਲਿੰਕ ਰੋਡਾਂ ਦੇ ਉੱਪਰ।
ਸਰ, ਉਦੋਂ ਬਾਅਦ 'ਚ ਜੇ ਸਰਕਾਰ ਇਹ ਹੱਲ ਕਰ ਦਿੰਦੀ ਹੈ ਤਾਂ ਉਦੋਂ ਬਾਅਦ 'ਚ ਹੋਰ ਬਹੁਤ ਵੱਡੀ ਪ੍ਰੋਬਲਮ ਹੈ। ਉਹ ਪ੍ਰੋਬਲਮ ਇਹ ਹੈ ਵੀ ਮਾਲ ਤੁਸੀਂ ਪਲਾਂਟਾਂ ਵੀ ਤੁਹਾਨੂੰ ਤਿੰਨ ਚਾਰ ਪਲਾਂਟਾਂ ਵੀ ਲੈ ਕੇ ਗਏ, ਮਾਈਨਿੰਗ ਚੱਲਦੀ ਨਹੀਂ, ਮਾਲ ਕਿਸੇ ਵੀ ਕੀਮਤ 'ਤੇ ਮਿਲ ਨਹੀਂ ਰਿਹਾ। ਪਹਿਲਾਂ ਅਸੀਂ ਜਿਹੜਾ 30-32 ਰੁਪਏ ਮਾਲ ਲੈਂਦੇ ਸੀ 3 ਸਾਲ ਪਹਿਲਾਂ, ਹੁਣ ਉਹ ਮਾਲ 47-48 ਰੁਪਏ ਹੈ। 47-48 ਰੁਪਏ ਵੀ ਮਾਲ ਮਿਲ ਨਹੀਂ ਰਿਹਾ। ਇੱਕ ਠੇਕੇਦਾਰ ਤੁਹਾਨੂੰ ਮੈਂ ਲੈ ਕੇ ਗਿਆ ਸੀ ਹੁਣ, ਉਹ ਕਹਿੰਦੇ ਮੈਨੂੰ 6 ਮਹੀਨੇ ਹੋ ਗਏ ਮਾਲ ਇਕੱਠਾ ਕਰਦੇ ਨੂੰ ਤੇ 6 ਮਹੀਨੇ ਮੇਰਾ ਟਾਈਮ ਸੀ, ਹੁਣ ਮਾਲ ਪੂਰਾ ਹੋਇਆ, ਹੁਣ ਮੈਂ ਪਾਉਣੀ ਸ਼ੁਰੂ ਕਰੂੰਗਾ, ਪਰ ਉਦੋਂ ਮੇਰਾ ਟਾਈਮ ਟੱਪ ਜੂਗਾ। ਫਿਰ ਕੀ ਹੋਊਗਾ? ਉਹਨੂੰ ਪਲੰਟੀ ਲੱਗੂਗੀ, ਜੁਰਮਾਨਾ ਹੋਊਗਾ। ਠੀਕ ਹੈ ਜੀ। ਤਾਂ ਠੇਕੇਦਾਰ ਤਾਂ ਚਾਰੇ ਪਾਸੇ ਮਰ ਰਿਹਾ।
ਤੇ ਇਹ ਤਿੰਨ ਚਾਰ ਪੁਆਇੰਟ ਨੇ ਜਿਨ੍ਹਾਂ ਦੇ ਉੱਪਰ ਕਹਿ ਸਕਦੇ ਜੇਕਰ ਅਧਿਕਾਰੀ ਕੰਮ ਕਰਦੇ ਨੇ ਤਾਂ ਉਸ ਤੋਂ ਬਾਅਦ ਠੇਕੇਦਾਰ ਵੀ ਕੰਮ ਕਰਨ ਨੂੰ ਲੈ ਕੇ ਤਿਆਰ ਬਰ ਤਿਆਰ ਹੋ ਜਾਣਗੇ। ਪਰ ਇਹ ਜਿਹੜੇ 3 ਤੋਂ 4 ਪੁਆਇੰਟ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਪੁਆਇੰਟ ਆਸੇ-ਪਾਸੇ ਦੇ ਬਰਮ ਉਹ ਪੂਰੇ ਕਰਨਾ, ਉਹਨਾਂ ਦੇ ਉੱਪਰ ਮਿੱਟੀ ਪਾਉਣਾ। ਦੂਸਰਾ ਜਿਹੜਾ ਪੁਆਇੰਟ ਹੈ ਕਿ ਜੋ ਭਾਰੀ ਵਹੀਕਲ ਟੱਪਦੇ ਨੇ ਜਾਂ ਕਿਸੇ ਦੇ ਵਹੀਕਲਾਂ ਦੀ ਗਿਣਤੀ ਵੱਧ ਚੁੱਕੀ ਹੈ, ਉਹਨਾਂ ਦੇ ਹਿਸਾਬ ਦੇ ਨਾਲ ਜਿਹੜੇ ਉਹਨਾਂ ਦੇ ਹਿਸਾਬ ਨਾਲ ਪੈਮਾਨੇ ਚੇਂਜ ਕੀਤੇ ਜਾਣ ਲਿੰਕ ਰੋਡਾਂ ਬਣਾਉਣ ਦੇ, ਉਸ ਤੋਂ ਬਾਅਦ ਹੀ ਜਿਹੜੀ ਕਿ ਉਹਨਾਂ ਦੀ 5 ਸਾਲ ਦੀ ਰਿਪੇਅਰ ਹੋ ਸਕੇਗੀ। ਅਤੇ ਤੀਸਰਾ ਪੁਆਇੰਟ, ਜਿਸ ਪੁਆਇੰਟ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਪਾਣੀ ਦਾ, ਕਿ ਜੋ ਸੜਕਾਂ ਦੇ ਉੱਪਰ ਪਾਣੀ ਜਮ੍ਹਾਂ ਹੋ ਜਾਂਦਾ ਉਸ ਦੇ ਨਾਲ ਸੜਕਾਂ ਟੁੱਟ ਜਾਂਦੀਆਂ ਨੇ। ਚੌਥਾ ਪੁਆਇੰਟ ਜਿਹੜਾ ਖਾਸ ਤੌਰ ਤੇ ਦੇਖਿਆ ਜਾਵੇ, ਚੌਥੇ ਪੁਆਇੰਟ ਜੋ ਇਸ ਸਮੇਂ ਮਟੀਰੀਅਲ ਮਿਲ ਰਿਹਾ, ਮਟੀਰੀਅਲ ਕੋਸਟਲੀ ਮਿਲ ਰਿਹਾ ਅਤੇ ਮਿਲ ਵੀ ਬਹੁਤ ਘੱਟ ਰਿਹਾ, ਜਿਸ ਕਰਕੇ ਇਹ ਸਾਰੀਆਂ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਨੇ। ਹਾਲਾਂਕਿ ਹੁਣ ਕੁਝ ਪਲਾਂਟਾਂ ਦੇ ਵਿੱਚ ਵੀ ਜਾ ਕੇ ਵਿਜ਼ਿਟ ਕਰਾਂਗੇ ਕਿ ਉਹਨਾਂ ਨੂੰ ਸਭ ਤੋਂ ਵੱਡੀਆਂ ਕੀ ਦਿੱਕਤਾਂ ਇਸ ਸਮੇਂ ਆ ਰਹੀਆਂ ਨੇ। ਇਸ ਸਮੇਂ ਅਸੀਂ ਭੁੱਚੋ ਦੇ ਜੋ ਮੋਹਿਤ ਗਰਗ ਨੇ, ਹੋਟ ਮਿਕਸ ਪਲਾਂਟ ਦੇ ਮਾਲਕ ਨੇ, ਉਹਨਾਂ ਕੋਲ ਪਹੁੰਚ ਕੀਤੀ ਆ ਉਹਨਾਂ ਦੇ ਪਲਾਂਟ ਦੇ ਵਿੱਚ, ਕਿਉਂਕਿ ਇੱਕ ਲੈਟਰ ਲਿਖੀ ਜਾਂਦੀ ਆ ਜਿਸ ਲੈਟਰ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਕਿ ਜੋ ਮਟੀਰੀਅਲ ਆ ਉਹ ਵੀ ਇੱਕ ਬਹੁਤ ਕੋਸਟਲੀ ਮਿਲਦਾ, ਜਾਂ ਅਕਸਰ ਜਿਹੜਾ ਕਿ ਚਰਚਾਵਾਂ ਚੱਲਦੀਆਂ ਨੇ ਕਿ ਮਟੀਰੀਅਲ ਜੋ ਹੋਟ ਮਿਕਸ ਪਲਾਂਟ ਦੇ ਮਾਲਕ ਨੇ ਉਹਨਾਂ ਨੂੰ ਬਹੁਤ ਕੋਸਟਲੀ ਮਿਲਦਾ। ਗੱਲਬਾਤ ਕਰਦੇ ਆ ਮੋਹਿਤ ਜੀ, ਜੋ ਮਟੀਰੀਅਲ ਦੀ ਜ਼ਿਕਰ ਆਉਂਦਾ ਕਿ ਬੱਜਰੀ ਅਤੇ ਰੇਤਾ ਕਿੰਨਾ ਕੁ ਮਹਿੰਗਾ ਮਿਲਦਾ, ਪਹਿਲਾਂ ਕੀ ਸੀਗਾ ਅਤੇ ਅੱਜ ਦੇ ਟਾਈਮ ਦੇ ਵਿੱਚ ਕੀ ਮਿਲ ਰਿਹਾ?
ਵੀਰ ਜੀ, ਆਪਾਂ ਬਾਹਲਾ ਟਾਈਮ ਪਿੱਛੇ ਤਾਂ ਜਾਈਏ, 3-4 ਸਾਲ ਪਿੱਛੇ ਜਾ ਵੜੀਏ। 3-4 ਸਾਲ ਪਹਿਲਾਂ ਇਹ ਬਜਰੀ ਸਾਨੂੰ 30 ਕੁ ਰੁਪਏ ਫੁੱਟ ਵੱਧ ਤੋਂ ਵੱਧ ਪੈਂਦੀ ਸੀ। ਅੱਜ ਡੇਟ 'ਚ 45-46 ਰੁਪਏ ਤਾਂ ਘੱਟੋ ਘੱਟ ਆ ਵੀ ਪੈਂਦੀ ਪੈਂਦੀ ਆ। ਜੇ ਥੋੜ੍ਹੇ ਕੰਮ ਵੱਧ ਚੱਲ ਪੈਂਦੇ ਆ, ਇਹੀ 45-46 ਵਾਲੀ 50 ਰੁਪਏ 'ਤੇ ਵੀ ਪਹੁੰਚ ਜਾਂਦੀ ਆ, ਅਤੇ ਉਹ ਵੀ ਦਿਨ 'ਚ 2-3 ਦਿਨਾਂ ਬਾਅਦ ਇੱਕ ਅੱਧੀ ਗੱਡੀ ਆਉਂਦੀ ਆ।
ਉਸ ਤੋਂ ਇਲਾਵਾ ਜਿਵੇਂ ਰੇਤੇ ਦੀ ਵੀ ਜ਼ਰੂਰਤ ਪੈਂਦੀ ਹੋਣੀ ਹੈ, ਰੇਤਾ ਕੀ ਰੇਟ ਪੈਂਦਾ, ਪਹਿਲਾਂ ਕੀ ਰੇਟ ਪੈਂਦਾ?
ਰੇਤਾ ਪਹਿਲਾਂ ਸਾਨੂੰ 35-36 ਰੁਪਏ ਪੈਂਦਾ ਸੀ ਤੇ ਅੱਜ ਦੀ ਡੇਟ 'ਚ 56 ਤੋਂ ਲੈ ਕੇ 60 ਰੁਪਏ ਤੱਕ ਰੇਤਾ ਪੈਂਦਾ ਜੀ। ਉਹ ਵੀ ਉਹੀ ਗੱਲ, 2-3 ਦਿਨਾਂ ਬਾਅਦ ਗੱਡੀ ਆਉਂਦੀ ਆ। ਮਹਿੰਗਾ ਤਾਂ ਮਿਲਦਾ ਹੀ ਮਿਲਦਾ, ਨਾਲ ਸਾਡਾ ਕੰਮ ਦਾ ਨੁਕਸਾਨ ਹੋਈ ਜਾਂਦਾ। ਜਿਹੜਾ ਟਾਈਮ ਪੀਰੀਅਡ ਸਾਨੂੰ 6 ਮਹੀਨੇ ਹੁੰਦਾ, 6 ਮਹੀਨੇ ਕੰਮ ਜੇ ਮਟੀਰੀਅਲ ਨਾਲ ਹੀ ਪੂਰਾ ਹੋਣਾ, ਮਟੀਰੀਅਲ ਆਉਂਦਾ ਨਹੀਂ, ਕੰਮ ਲਮਕੀ ਜਾਂਦੇ ਜੀ ਤੇ ਉਦੋਂ ਪਲੈਂਟੀਆਂ ਲੱਗੀ ਜਾਂਦੇ ਡਿਪਾਰਟਮੈਂਟ ਦੀਆਂ ਤੇ ਮਹਿੰਗਾ ਮਟੀਰੀਅਲ ਜਿਹੜਾ ਲੈਣਾ ਉਹ ਤਾਂ ਲੈਣੀ ਆ।
ਮਾਰ ਤਾਂ ਸਿੱਧੇ ਤੌਰ ਤੇ ਫਿਰ ਠੇਕੇਦਾਰ ਤੇ ਪੈ ਰਹੀ।
ਬਿਲਕੁਲ ਠੇਕੇਦਾਰ ਨੂੰ ਹੀ ਪੈਂਦੇ ਆ। ਸਾਡੇ ਨਾਲ 15-20 ਜੇ ਸਾਡੇ ਪੱਕੇ ਮੁਲਾਜ਼ਮ ਆ, ਉਹਨਾਂ ਦਾ ਸਾਨੂੰ ਉਹਨਾਂ ਨੂੰ ਕਦੇ ਹਟਾਉਣਾ ਪੈਂਦਾ, ਕਦੇ ਦੁਬਾਰਾ ਰੱਖਣਾ ਪੈਂਦਾ, ਕੰਮ ਬੰਦ ਰਹਿੰਦਾ, ਉਹਨਾਂ ਦਾ ਇਫੈਕਟ ਹੁੰਦੇ ਆ ਸਾਰਾ ਸੈਲਰੀ।
ਦੇਖ ਰਹੇ ਹਾਂ ਹੁਣ ਟਰੱਕ ਦੇ ਵਿੱਚੋਂ ਜਿਹੜੀ ਬੱਜਰੀ ਉਤਾਰੀ ਜਾ ਰਹੀ ਆ, ਆਹ ਜਿਹੜੀ ਬੱਜਰੀ ਹੈ, ਇਹ ਬੱਜਰੀ ਕਿੱਥੋਂ ਲਿਆਂਦੀ ਹੈ? ਗਿੱਲੀ ਆ ਹਜੇ ਪੂਰੀ ਜਾਣੀ ਕਿ?
ਹਾਂਜੀ, ਇਹ ਪੂਰੀ ਗਿੱਲੀ ਹੈ। ਇਹ ਇੱਕ ਜੇ ਪਠਾਨਕੋਟ ਸਾਈਡ ਜਾਂ ਤਲਵਾੜਾ ਸਾਈਡ ਤੋਂ ਭਰਦੀਆਂ ਗੱਡੀਆਂ, ਇਹ ਤਲਵਾੜੇ ਵਾਲੀ ਬਜਰੀ ਹੈ ਜੀ।
ਕਹਿ ਸਕਦੇ ਕਿ ਤੁਹਾਡੇ ਤੱਕ ਤਾਂ ਹੁਣ ਸਮਾਨ ਇੱਕ ਨੰਬਰ 'ਚ ਮਟੀਰੀਅਲ ਪਹੁੰਚ ਰਿਹਾ, ਉੱਥੇ ਹੋ ਸਕਦਾ ਕਿ ਦੋ ਨੰਬਰ 'ਚ ਕੱਢ ਕੇ ਵੇਚਿਆ ਜਾਵੇ।
ਹਾਂਜੀ, ਟਰਾਂਸਪੋਰਟਰ ਨੇ ਆਪਦੀਆਂ ਕਿਸ਼ਤਾਂ ਕੱਢਣੀਆਂ ਜੀ, ਉਹਨੇ ਤਾਂ ਕਿਵੇਂ ਨਾ ਕਿਵੇਂ ਗੱਡੀ ਭਰਾਣੀ ਆ ਮਹਿੰਗੀ ਸਸਤੀ, ਕਿਉਂਕਿ ਉਹ ਐਂਡ ਯੂਜ਼ਰ ਅਸੀਂ ਆ, ਸਾਨੂੰ ਪੇ ਕਰਨਾ ਹੀ ਪੈਂਦਾ, ਕਿਉਂਕਿ ਅਸੀਂ ਗੌਰਮੈਂਟ ਤੋਂ ਟੈਂਡਰ ਲਿੱਤੇ ਹੋਏ ਆ। ਕੰਮ ਪੂਰੇ ਕਰਨਾ ਤੇ ਸਾਨੂੰ ਜੇ ਮਰਜ਼ੀ ਘਾਟਾ ਵਾਧਾ ਦੇਖੇ ਬਿਨਾਂ ਕੰਮ ਪੂਰੇ ਕਰਨਾ ਤੇ ਮਟੀਰੀਅਲ ਲੈਣਾ ਪੈਂਦਾ।
ਬਿਲਕੁਲ।
ਸਾਡੀ
ਸਮਾਨ ਪੂਰਾ ਹੋ ਜਾਂਦਾ ਜਾਂ ਨਹੀਂ ਹੁੰਦਾ?
ਨਹੀਂ, ਉਹੀ ਪ੍ਰੋਬਲਮ ਆ, ਜਿਵੇਂ ਤੁਹਾਨੂੰ ਦੱਸਿਆ ਨਾ, ਦਿਨ 'ਚ ਜਿਵੇਂ ਆਪਾਂ ਦੋ ਗੱਡੀਆਂ ਚਾਹੀਦੀਆਂ, ਉਹ 4-5 ਦਿਨਾਂ ਬਾਅਦ ਆਉਂਦੀਆਂ। ਹੁਣ ਮੇਰਾ ਅੱਜ ਪਲਾਂਟ ਬੰਦ ਸੀ, ਮਟੀਰੀਅਲ ਕਰਕੇ ਪਲਾਂਟ ਬੰਦ ਸੀ।
ਠੀਕ ਹੈ,
ਮੈਂ ਕੰਮ ਚੱਲੀ ਜਾਂਦਾ, ਪਰ ਮਟੀਰੀਅਲ ਕਰਕੇ ਕੰਮ ਪਲਾਂਟ ਬੰਦ ਰਿਹਾ ਮੇਰਾ। ਹੁਣ ਮੈਂ ਕੱਲ੍ਹ ਚਲਾਊਂਗਾ।
ਠੀਕ ਹੈ। ਤਾਂ ਬਿਲਕੁਲ ਇਹ ਜਿਹੜੀ ਕਹਿ ਸਕਦੇ ਜੋ ਠੇਕੇਦਾਰਾਂ ਨੂੰ ਸਭ ਤੋਂ ਵੱਡੀ ਜਿਹੜੀ ਔਖ ਹੈ ਉਹ ਝੱਲਣੀ ਪੈਂਦੀ ਹੈ ਕਿ ਕੰਮ ਚੱਲਦਾ ਰਹਿੰਦਾ ਉਹਨਾਂ ਦਾ, ਜੋ ਕਹਿ ਸਕਦੇ ਸੜਕਾਂ ਦਾ ਠੇਕਾ ਹੁੰਦਾ ਉਹਨਾਂ ਕੋਲ, ਉਹ ਸਾਰਾ ਸਿਸਟਮ ਚੱਲਦਾ ਰਹਿੰਦਾ, ਪਰ ਮੇਨ ਚੀਜ਼ ਹੁੰਦੀ ਹੈ ਕਿ ਸੜਕ ਬਣੇਗੀ ਕਾਹਦੇ ਨਾਲ? ਇਸ ਬੱਜਰੀ ਦੇ ਨਾਲ ਸੜਕ ਨੇ ਬਣਨਾ, ਇਸ ਬੱਜਰੀ ਦੇ ਨਾਲ ਸੜਕ ਨੇ ਬਣਨਾ, ਲੋਕਾਂ ਨਾਲ ਸੜਕ ਨੇ ਬਣਨਾ, ਜਾਂ ਕਹਿ ਸਕਦੇ ਰੇਤੇ ਦੇ ਨਾਲ ਜਿਹੜਾ ਸੜਕ ਨੇ ਬਣਨਾ, ਪਰ ਉਹ ਮਟੀਰੀਅਲ ਜਿਹੜਾ ਕਹਿ ਸਕਦੇ ਠੇਕੇਦਾਰ ਕੋਲ ਪਹੁੰਚਦਾ ਬਹੁਤ ਘੱਟ ਹੈ। ਜੇ ਪਹੁੰਚਦਾ ਤਾਂ ਕੁਝ ਦਿਨ ਪਾ ਕੇ ਮਿਲਦਾ, ਕਿਉਂਕਿ ਪਠਾਨਕੋਟ ਜਿੱਥੇ ਕ੍ਰੈਸ਼ਰ ਲੱਗੇ ਨੇ, ਤਲਵਾੜਾ ਸਾਈਡ ਜਿੱਥੇ ਕ੍ਰੈਸ਼ਰ ਲੱਗੇ ਨੇ, ਉੱਥੋਂ ਬਹੁਤ ਵੱਡੀ ਸਮੱਸਿਆ ਜਿਹੜੀ ਕਿ ਕਹਿ ਸਕਦੇ ਚੱਲ ਰਹੀ ਆ ਅਤੇ ਉਹ ਸਮੱਸਿਆ ਦਾ ਖਮਿਆਜ਼ਾ ਠੇਕੇਦਾਰ ਨੂੰ ਭੁਗਤਣਾ ਪੈ ਰਿਹਾ ਹੈ। ਅਤੇ ਦੂਸਰਾ ਜੋ ਰੇਟ ਵੱਧ ਲਗਾਏ ਜਾ ਰਹੇ ਨੇ, ਇਸ ਚੀਜ਼ ਨੂੰ ਲੈ ਕੇ ਵੀ ਦਾਅਵਾ ਕੀਤਾ ਜਾਂਦਾ, ਪਰ ਉਸ ਚੀਜ਼ ਦੀ ਵੀ ਅਸੀਂ ਜਿਹੜਾ ਕਹਿ ਸਕਦੇ ਪੂਰੀ ਕੋਖ ਕਰਾਂਗੇ ਕਿ ਵਾਕਿਆ ਦੇ ਵਿੱਚ ਰੇਟ ਵੱਧ ਮਿਲਦਾ ਅਤੇ ਇੱਥੋਂ ਤੱਕ ਪਹੁੰਚ ਕੀ ਰੇਟ ਮਿਲ ਰਹੀ ਆ।
ਸਭ ਤੋਂ ਪਹਿਲਾਂ ਤਾਂ ਜਿਹੜੇ ਸਾਨੂੰ ਮਟੀਰੀਅਲ ਹੈ, ਮਟੀਰੀਅਲ ਦੀ ਅਵੇਲੇਬਿਲਟੀ ਦੀ ਬੜੀ ਵੱਡੀ ਦਿੱਕਤ ਹੈ। ਮਤਲਬ ਜੋ ਮਟੀਰੀਅਲ ਜੇ ਆਉਂਦਾ ਵੀ ਹੈ ਤਾਂ ਉਹ ਜਿਵੇਂ ਕੋਈ ਇੱਧਰੋਂ ਹਿਮਾਚਲ ਸਾਈਡ ਤੋਂ ਉੱਧਰੋਂ ਆਉਂਦਾ ਬੜਾ ਸ਼ਾਰਟ ਦੇ ਵਿੱਚ, ਮਤਲਬ ਵੀ ਉਹ ਇੰਨੇ ਮਹਿੰਗੇ ਰੇਟਾਂ 'ਤੇ ਆ ਰਿਹਾ ਹੈ, ਜਾਂ ਕਈ ਵਾਰ ਸਾਨੂੰ ਰਾਜਸਥਾਨ 'ਚੋਂ ਵੀ ਮੰਗਵਾਉਣਾ ਪੈ ਰਿਹਾ ਹੈ। ਮਤਲਬ ਆਪਣੇ ਪੰਜਾਬ 'ਚੋਂ ਕੋਈ ਮਟੀਰੀਅਲ ਨਹੀਂ ਆ ਰਿਹਾ। ਜਿਹੜਾ ਆਉਂਦਾ ਮਟੀਰੀਅਲ ਪੰਜਾਬ 'ਚੋਂ, ਕੋਈ ਇੱਧਰੋਂ ਅਨੰਦਪੁਰ ਸਾਹਿਬ ਸਾਈਡ ਜਾਂ ਕੋਈ ਹੋਰ, ਉਹ ਮਟੀਰੀਅਲ ਦੀ ਕੁਆਲਿਟੀ ਜੋ ਚਾਹੀਦੀ ਹੈ ਉਹ ਕੁਆਲਿਟੀ ਵਾਈਜ਼ ਮਟੀਰੀਅਲ ਨਹੀਂ ਆਉਂਦਾ। ਸਾਡੇ ਜੋ ਟੈਂਡਰ ਹੈ ਉਹ ਜਿੰਨਾ ਰੇਟਾਂ 'ਤੇ ਬਣੇ ਹੋਏ ਹੁੰਦੇ ਨੇ, ਉਸ ਤੋਂ ਬੜੇ ਡੂਢੇ ਦੁੱਗਣੇ ਰੇਟਾਂ 'ਤੇ ਸਾਨੂੰ ਮਟੀਰੀਅਲ ਜੇ ਲੈਣਾ ਵੀ ਪੈਂਦਾ ਤਾਂ ਬੜੇ ਮਹਿੰਗਾ ਮਟੀਰੀਅਲ ਲੈਣਾ ਪੈਂਦਾ। BMMPC 5 ਸਾਲ ਦੀ ਮੇਨਟੇਨੈਂਸ ਵਾਸਤੇ ਸਫੀਸ਼ੀਐਂਟ ਨਹੀਂ ਹੈ। ਜੇ ਉਹ ਸੜਕਾਂ ਡਿਜ਼ਾਈਨ ਕਰਕੇ ਬਣ ਜਾਣ, ਉਹਦੇ ਉੱਤੇ ਜਿੰਨਾ ਮਟੀਰੀਅਲ ਪੈਣਾ ਚਾਹੀਦਾ 5 ਸਾਲ ਉਹਦੇ ਉੱਤੇ ਲੋਡ ਚੱਲਣ ਵਾਸਤੇ, ਓਨਾ ਮਟੀਰੀਅਲ ਪੈ ਜੇ ਕੋਈ ਦਿੱਕਤ ਨਹੀਂ ਸਾਨੂੰ, ਕਿਉਂਕਿ ਜੋ ਜਿੰਨਾ ਅੱਜ ਮੌਜੂਦ ਮਤਲਬ ਉਸ ਨਾਲ ਲਿੰਕ ਰੋਡਾਂ ਉੱਤੇ ਟ੍ਰੈਫਿਕ ਚੱਲ ਰਿਹਾ ਹੈ, ਓਨੇ ਟ੍ਰੈਫਿਕ ਵਾਸਤੇ ਉਹ ਸੜਕਾਂ ਡਿਜ਼ਾਈਨ ਨਹੀਂ ਹੈਗੀਆਂ।
ਦੇਖੋ ਜੀ, ਜੇ ਕੋਈ ਚੀਜ਼ ਆਪਾਂ ਪ੍ਰੋਪਰ ਲੋਡ ਦੇ ਹਿਸਾਬ ਨਾਲ ਡਿਜ਼ਾਈਨ ਹੀ ਨਾ ਕਰਾਂਗੇ ਤਾਂ ਉਹ ਲੋਡ ਸਹੇਗੀ ਕਿਵੇਂ? ਮਤਲਬ ਉਸ ਚੀਜ਼ 'ਚ ਪ੍ਰੋਬਲਮ ਆਉਣੀ ਆਉਣੀ ਹੈਗੀ। ਹੁਣ ਦੇਖੋ ਜੀ, ਆਪਣੇ ਕੀ ਹੈਗੀ, ਮੰਨ ਲਓ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਟ੍ਰੈਫਿਕ ਹੈ, ਵੱਖ-ਵੱਖ ਸਟੈਂਡਰਡ ਨੇ। ਮੰਨ ਲਓ ਇੱਕ ਪਿੰਡ 'ਚ ਬਣਨ ਵਾਲੀ ਸੜਕ 'ਤੇ ਅਲੱਗ ਟ੍ਰੈਫਿਕ ਹੈ ਜੀ, ਜਿਹੜੀ ਕੋਈ ਲਿੰਕ ਰੋਡ ਆ ਉੱਤੇ ਅਲੱਗ ਟ੍ਰੈਫਿਕ ਹੈ, ਨੈਸ਼ਨਲ ਹਾਈਵੇ 'ਤੇ ਅਲੱਗ ਟ੍ਰੈਫਿਕ ਹੈ। ਲੇਕਿਨ ਕੀ ਹੈ, ਮਤਲਬ ਆਪਣੇ ਜਿਹੜੀ ਲਿੰਕ ਰੋਡਸ ਦੀ ਹੈ ਉਹ ਸਪੈਸੀਫਿਕੇਸ਼ਨ ਬਿਲਕੁਲ ਲੋ ਵੋਲੀਅਮ ਰੋਡਸ ਵਾਲੀ ਹੈ, ਮਤਲਬ ਜਿਹੜੀ ਅੱਜ ਤੋਂ 50 ਸਾਲ ਪਹਿਲਾਂ ਵਾਲੀ ਸਪੈਸੀਫਿਕੇਸ਼ਨ ਲੋ ਵੋਲੀਅਮ ਰੋਡ ਵਾਲੀ ਸਪੈਸੀਫਿਕੇਸ਼ਨ ਹੈ। ਲੇਕਿਨ ਅੱਜ ਆਪਾਂ ਦੇਖਦੇ ਹਾਂ ਕੀ ਹੈ ਕਿ ਆਪਣੇ ਹੁਣ ਆਹ ਪਲਾਂਟ ਵੀ ਹੈ ਜਿਹੜਾ ਇਹ ਲਿੰਕ ਰੋਡ ਤੇ ਹੀ ਲੱਗਿਆ ਹੋਇਆ ਹੈਗਾ, ਤੇ ਜੇ ਹੁਣ ਇਸ ਤੇ ਮਟੀਰੀਅਲ ਆਏਗਾ ਤਾਂ 100 120 ਟਨ ਦੇ ਘੋੜੇ ਵੀ ਆਣਗੇ ਜੀ ਮਟੀਰੀਅਲ ਲੈ ਕੇ। ਕੀ ਉਹ BMMPC ਦੇ ਉੱਪਰ ਟਿਕ ਪਾਣਗੇ? ਨਹੀਂ ਜੀ, ਬਿਲਕੁਲ ਵੀ ਨਹੀਂ ਟਿਕ ਸਕਦੇ। ਤਾਂ ਆਪਾਂ ਨੂੰ ਜ਼ਰੂਰਤ ਹੈ ਵੀ ਆਪਾਂ ਐਕਸਲ ਲੋਡ ਸਰਵੇ ਕਰਾਈਏ ਜੀ, ਇਹਨਾਂ ਦੇ ਟ੍ਰੈਫਿਕ ਸੈਂਸਸ ਕਰਾਈਏ ਵੀ ਐਕਚੁਅਲ ਇਸ ਤੇ ਟ੍ਰੈਫਿਕ ਕਿੰਨਾ ਹੈ।
ਕਮਲਦੀਪ ਬੋਲਦਾ ਜੀ ਆਪਣੇ ਲੰਬੀ ਤੋਂ।
ਸਤਿ ਸ਼੍ਰੀ ਅਕਾਲ ਭਾਜੀ, ਬੋਲੋ ਜੀ।
ਭਾਜੀ, ਆਪਾਂ ਨਾ ਹੋਟ ਮਿਕਸ ਪਲਾਂਟ ਲਾਇਆ ਜੀ ਆਪਣੇ ਲੰਬੀ 'ਚ ਲਾਲ ਬਾਈ ਕੋਲ।
ਜੀ ਸਰ।
ਤੇ ਆਪਣੇ ਕੋਲ ਲੰਬੀ ਜਿਹੜੀ ਰੋਡ ਆ, ਲਾਲ ਬਾਈ ਲੰਬੀ ਰੋਡ ਹੈ, ਇਸ ਦਾ ਆਪਣੇ ਕੋਲ ਠੇਕਾ ਟੈਂਡਰ ਆਇਆ।
ਜੀ ਸਰ।
ਤੇ ਆਪਾਂ ਨੂੰ ਨਾ ਰੇਤਾ ਤੇ ਬੱਜਰੀ ਚਾਹੀਦਾ।
ਮਿਲ ਜਾਏਗਾ ਸਰ।
ਤੇ ਕੀ ਰੇਟ ਪਹੁੰਚਦਾ ਕਰੋਗੇ ਲੰਬੀ ਤੁਸੀਂ?
ਲੰਬੀ ਸਰ ਕਿੰਨਾ ਕੁ ਮਾਲ ਜਾਣਾ?
ਆਪਾਂ ਨੂੰ ਦੋ ਕੁ ਟਰੱਕ ਡੇਲੀ ਦੇ, ਜਾਣੀ ਕਿ ਬੱਜਰੀ ਦੇ ਹੋ ਜਾਣ, ਇੱਕ ਟਰੱਕ ਰੇਤੇ ਦਾ ਹੋ ਜੇ।
ਹਾਂਜੀ ਸਰ, ਦੇਖ ਲਓ ਨਾ, ਰੇਟ ਦੇਖ ਲਓ ਸਰ।
ਹਾਂਜੀ, ਲਿਖਾਇਓ ਰੇਟ ਜੀ।
ਰੇਟ ਜੇ ਤਾਂ ਰੋਜ਼ ਦੀ ਮੰਗਾਣੀ ਆ ਭਾਈ, ਫਿਰ ਤਾਂ ਉਸ ਹਿਸਾਬ ਨਾਲ ਤੁਹਾਨੂੰ ਦੇਣ ਲੱਗਾ।
ਠੀਕ ਹੈ ਜੀ।
ਜੇ ਰੋਜ਼ ਦੀ ਗੱਡੀ, ਤੇ ਜੇ ਦੂਜੇ ਤੀਜੇ ਦਿਨ ਜਾਣੀ ਆ ਤਾਂ ਫਿਰ ਉਹ ਰੇਟ ਹੋਰ ਆ।
ਨਹੀਂ ਨਹੀਂ, ਤੁਸੀਂ ਰੋਜ਼ ਦੀ ਗੱਡੀ ਵਾਲਾ ਦਿਓ ਰੇਟ ਆਪਾਂ ਨੂੰ।
ਰੋਜ਼ ਦੀ ਲਓ ਜੀ, 118 ਰੁਪਏ ਦਿੱਤਾ ਆ। ਕਾਲਾ 18, ਹਾਂ, 118 ਦੇ ਦਾਂਗੇ।
118, 118 ਰੁਪਏ ਰੇਤਾ। ਠੀਕ ਹੈ ਜੀ।
ਤੇ ਬਜਰੀ ਦੇ ਦਾਂਗੇ ਤੁਹਾਨੂੰ 102 ਹੈ, ਤੁਹਾਨੂੰ 100 ਦੇ ਦਾਂਗੇ।
ਠੀਕ ਹੈ ਜੀ।
ਤੇ 98 ਅੱਧਾ ਇੰਚੀ ਦੇ ਦਾਂਗੇ।
ਇਹ ਪ੍ਰਤੀ ਕੁਇੰਟਲ ਆਊਗੀ ਨਾ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇਹਨੂੰ ਫੁੱਟ 'ਚ ਆਪਾਂ ਰੱਖੀਏ ਤਾਂ?
ਫੁੱਟ 'ਚ ਰੱਖੀਏ, ਫੁੱਟ 'ਚ ਤੁਸੀਂ ਬਣਾ ਲਓ।
ਠੀਕ ਹੈ।
ਸਿਰਫ ਇੱਕ ਥੋੜਾ ਪ੍ਰੋਸੈਸ ਬੜਾ ਅੱਧਾ ਪੌਣਾ ਘੰਟਾ ਵੱਧ ਲੱਗਦਾ ਜ਼ਰੂਰ, ਪਰ ਉਹਦਾ ਚੀਜ਼ ਦਾ ਆਨੰਦ ਬੜਾ ਬਾਅਦ ਚੋਂ ਭਾਜੀ।
ਜੀ। ਵੈਸੇ ਮਾਈਨਿੰਗ ਹੋ ਰਹੀ ਹੈ ਆਪਣੇ ਪਠਾਨਕੋਟ ਸਾਈਡ ਕ੍ਰੈਸ਼ਰ ਵਾਲੀ?
ਜਾਂ ਬੰਦ ਹੀ ਪਿਆ?
ਮਾਈਨਿੰਗ ਸਰ ਚਾਰ ਇਦਾਂ ਸਰ ਵੀ ਮਾਈਨਿੰਗ ਠੇਕੇ ਨਾਲ ਸਿੱਧੇ ਲਏ ਆ।
ਠੀਕ ਹੈ।
ਪਰਚੀ ਪੁਰਚੀ ਕਰਦੇ ਨੇ ਵੀ ਅੰਡਰ ਖਾਤੇ ਭਾਜੀ ਹੋ ਰਹੀ ਹੈ ਆਪਣਾ ਮੀਟਰ ਦੇ ਬਿੱਲ ਤੇ।
ਮੈਂ ਫਿਰ ਆਪਾਂ ਕਰਦੇ ਹਾਂ ਜੀ ਸ਼ਾਮ ਤੱਕ ਸਾਰਾ ਫਾਈਨਲ ਕਰਕੇ ਤੇ ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਹੈ ਜੀ?
ਹਾਂ। ਸਭ ਕੀ ਨਾਮ ਸੀ ਆਪਣਾ?
ਮੇਰਾ ਕਮਲਦੀਪ ਜੀ।
ਕਮਲਦੀਪ ਬਾਦਲ ਤੋਂ ਹੀ ਤੁਸੀਂ?
ਹਾਂਜੀ।
ਬਾਦਲ ਹੀ ਪਿੰਡ ਆਪਣਾ?
ਨਹੀਂ, ਬਾਦਲ ਨਹੀਂ ਗਾ, ਆਪਣਾ ਲਾਲ ਬਾਈ ਹੈ ਜੀ।
ਲਾਲ, ਠੀਕ ਹੈ, ਠੀਕ ਹੈ ਭਾਈ।
ਠੀਕ ਹੈ ਜੀ। Punjab hot mix plant association ਵੱਲੋਂ ਜਿਸ ਤਰੀਕੇ ਅਧਿਕਾਰੀਆਂ ਨੂੰ ਪੱਤਰ ਲਿਖ ਕੇ ਇੱਕ ਮੰਗ ਕੀਤੀ ਗਈ ਹੈ ਕਿ ਜੋ ਲਿੰਕ ਰੋਡਸ ਪੰਜਾਬ ਦੇ ਵਿੱਚ ਬਣਨੀਆਂ ਨੇ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਟਰਮ ਐਂਡ ਕੰਡੀਸ਼ਨ ਨੇ ਉਹ ਚੇਂਜ ਕਰਨੀਆਂ ਜ਼ਰੂਰੀ ਨੇ, ਚਾਹੇ ਉਹ ਬਰਮ ਦਾ ਜ਼ਿਕਰ ਹੋਵੇ, ਚਾਹੇ ਕਹਿ ਸਕਦੇ ਉੱਥੇ ਸੜਕਾਂ ਦੇ ਆਸੇ ਪਾਸੇ ਜੋ ਕਿਨਾਰਿਆਂ ਦੇ ਉੱਪਰ ਪਾਣੀ ਖੜਦਾ ਉਸ ਦਾ ਜ਼ਿਕਰ ਹੋਵੇ, ਉਹਨਾਂ ਚੀਜ਼ਾਂ ਦੇ ਵਿੱਚ ਬਦਲਾਅ ਕੀਤਾ ਜਾਵੇ ਤਾਂ ਹੀ ਜੋ ਠੇਕੇਦਾਰ ਆ ਉਹ 5 ਸਾਲ ਉਸ ਸੜਕ ਦੀ ਰਿਪੇਅਰ ਕਰਨ ਦੀ ਜ਼ਿੰਮੇਵਾਰੀ ਚੱਕੇਗਾ ਅਤੇ ਪੰਜਾਬ ਦੇ ਵਿੱਚ ਲਿੰਕ ਰੋਡਾਂ ਬਣਾਏਗਾ। ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਧਿਕਾਰੀਆਂ ਵੱਲੋਂ ਪੰਜਾਬ ਹੋਟ ਮਿਕਸ ਪਲਾਂਟ ਦੇ ਐਸੋਸੀਏਸ਼ਨ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਇਸ ਮੰਗ ਨੂੰ ਵੇਖਦਿਆਂ ਹੋਇਆਂ ਇਹ ਕੁਝ ਬਦਲਾਅ ਕੀਤੇ ਜਾਂਦੇ ਨੇ ਜਾਂ ਨਹੀਂ ਕੀਤੇ ਜਾਂਦੇ। ਕੈਮਰਾ ਪਰਸਨ ਸੁਰਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਬਠਿੰਡਾ।